ਪਿਆਰੇ ਵਿਦਿਆਰਥੀ ਸਾਡੇ ਅੱਜ 15ਵੇਂ ਦਿਨ ਤੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਤੇ ਗੰਗੂ ਦੇ ਸੂਦੇਂ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸੰਤਜਦਿਆਂ ਨੂੰ ਇੱਕ ਰਾਹ ਮੋਰਿੰਡੇ ਜੇਪ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਝਗੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਇੱਕ ਉੱਚੀ ਇਮਾਰਤ ਜਿੱਥੇ ਸਿਰਫ ਖਿਰਾਕੀ ਦੀ ਅੱਧ ਠੰਡੀ ਹਵਾ ਸਿਰਫ ਕੋਈ ਛੱਤ ਨਹੀਂ ਸਗੋਂ ਖੁੱਲੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਧਾਂਾਂ ਮਾਤਾ ਗੁਜਰੀ ਜੀ ساری ਰਾਤ ਪੁੱਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਕੁਰਬਾਨੀ ਦੇ ਸ਼ਬਦ ਗਾਉਂਦੇ ਹੌਸਲਾ ਦਿੰਦੇ ਰਹਿੰਦੇ ਬਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਭਿਆਸੀ ਕਾਜ਼ੀ ਮੁਲਾ ਅਧਿਕਾਰੀ ਅਤੇ ਹੋਰ ਬਿਆੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ ਬੱਚਿਓ ਇਸਲਾਮ ਕਬੂਲ ਕਰ ਲਓ ਅਸੀਂ ਤੁਹਾਨੂੰ ਮਹਿਲਾ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਲਵਾਜ਼ਾਂਗੇ ਤੁਸੀਂ ਰਾਜੇ ਬਣੋਗੇ ਪਰ ਉਹ ਨੂੰ ਨਿੱਕੇ ਸੋੜਵੇਂ ਨਿਸ਼ਚੈ ਨਾਲ ਖੜੇ ਰਹੇ। ਬਾਬਾ ਜ਼ਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਹੈ ਪ੍ਰਸੰਨ ਤਿੰਨ ਦਿਨ ਜਾਈ ਰਿਹਾ। ਬਾਬਾ ਜ਼ਰਾਵਰ ਸਿੰਘ ਜੀ ਤੇ ਪਾਪਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਪਰ ਸਾਹਿਬ ਸਾਦੇ ਅਕੰਮੀ ਦ੍ਰਿੜਤਾ ਨਾਲ ਬੋਲਸਨ। ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ। ਜਜ਼ੀਰ ਖਾਨ ਨੇ ਤੰਕੀ ਦੇ ਕੇ जो तीसले बोले मौत सू ड नहीं सकती अभी श्री गुरु तेग बहादुर जी के रूप चल सुन के दरबार सारे अहंकार ने कहा यह सुपोलिए ने वे हो के स टंगे इसलिए इन्होंने नसल के रख देना चाहता है काजी ने भी कहा बच्चे अडोल हम कद भी नहीं मन इसलिए सजाएगी बहुत कोशिश के लाल अटल रहे फैसला होया इन बच्चों कंधा चिणा जाए इटा चिणनिया शुरू कर दियां गई लोग अखाचों हंझू बहन लगे पर

सरहिंद के निर्दयी हाकम ने का अंतिम संस्कार करने जमीन तक ज़मीन सोने दोर बदले खरीदी फिर माता जी ते छोटे साहेबजाद का संस्कार किया उस थान गुरुद्वारा ज्योति सरूप साहिब सुशोभित है माता गुजरी जी की प्रेरणा

यात्रा के लिए कटाए बाप ने बच्चे जहां खुदा के लिए बोला